ਸਿਵਲ ਹਸਪਤਾਲ Fazilka 'ਚ ਆਪਣਾ ਇਲਾਜ ਕਰਾਉਣ ਲਈ ਆਏ ਲੋਕ ਪੀਣ ਵਾਲੇ ਪਾਣੀ ਤੋਂ ਤਰਸ ਰਹੇ ਹਨ। ਇੱਥੇ ਲੱਗੇ ਆਰਓ 'ਚ ਅਕਸਰ ਪਾਣੀ ਨਹੀਂ ਹੁੰਦਾ, ਜਿਸ ਕਾਰਨ ਲੋਕ ਕਾਫੀ ਪਰੇਸ਼ਾਨ ਹੋ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਇੱਥੇ ਆਪਣਾ ਇਲਾਜ ਕਰਾਉਣ ਲਈ ਬਹੁਤ ਸਾਰੇ ਲੋਕ ਆਉਂਦੇ ਹਨ ਅਤੇ ਇੱਥੇ ਪਾਣੀ ਦਾ ਉਚਿਤ ਪ੍ਰਬੰਧ ਨਾ ਹੋਣ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸਿਵਲ ਹਸਪਤਾਲ Fazilka ਵਿੱਚ ਲੱਗੇ ਆਰਓ ਵਿੱਚ ਅਕਸਰ ਪਾਣੀ ਨਹੀਂ ਮਿਲਦਾ, ਜਿਸ ਕਾਰਨ ਉਹਨਾਂ ਨੂੰ ਕਈ ਵਾਰ ਪੀਣ ਲਈ ਸਾਫ਼ ਪਾਣੀ ਹਸਪਤਾਲ ਦੇ ਬਾਹਰੋਂ ਲੈ ਕੇ ਆਉਣਾ ਪੈਂਦਾ ਹੈ। ਉਹਨਾਂ ਨੇ ਸਿਵਲ ਹਸਪਤਾਲ Fazilka 'ਚ ਪੀਣ ਦੇ ਸਾਫ਼ ਪਾਣੀ ਦਾ ਉਚਿਤ ਪ੍ਰਬੰਧ ਕਰਨ ਦੀ ਮੰਗ ਕੀਤੀ ਹੈ, ਤਾਂ ਕਿ ਇੱਥੇ ਆਉਣ ਵਾਲੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਤੇ ਪਾਣੀ ਜਮਾ ਹੀ ਕੋਨੀ ਬੰਦੇ ਨੂੰ ਵੀ, ਉੱਤੇ ਵੀ ਪਾਣੀ, ਤੀਜੀ ਮੰਜ਼ਿਲ ਤੇ ਵੀ ਕੋਨੀ, ਥੱਲੇ ਵੀ ਕੋਨੀ। ਪਾਣੀ ਦੀ ਬਹੁਤ ਤੰਗੀ ਚੱਲ ਰਹੀ ਹੈ। ਮਰੀਜ਼ ਵਿਚਾਰੇ ਕੋਈ ਬੈਠਾ ਹੀ ਬਾਜ਼ਾਰ ਚ ਕਿਵੇਂ ਜਾਂਦਾ ਹੀ ਪਾਣੀ ਨਾਲ ਨਹਾਵਣ ਨਹਾਉਣਾ, ਬਾਥਰੂਮ ਕਰਨਾ, ਫਲਸ਼ਾਂ ਵਿੱਚ ਕਿਹੜੇ ਪਾਸੇ ਵੀ ਪਾਣੀ ਪਾਣੀ।
ਹੁਣ ਤੁਸੀਂ ਦਾਖਲ ਹੈਗੇ ਹੋ ਇੱਥੇ?
ਹਾਂਜੀ, ਦਾਖਲ ਹੈਗੇ ਜੀ।
ਤੁਸੀਂ ਕਿੱਥੇ ਦਾਖਲ ਹੈਗੇ ਹੋ?
ਅਸੀਂ ਤੀਜੀ ਮੰਜ਼ਿਲ ਤੇ ਗਏ।
ਤੇ ਉੱਥੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ?
ਨਾ ਨਾ, ਜਮਾ ਹੀ ਕੋਨੀ ਹੋਇਆ, ਕਿਹੜੇ ਪਾਸੇ ਵੀ ਕੋਨੀ ਗਾ।
ਤੇ ਫਿਰ ਪਾਣੀ ਕਿੱਥੋਂ ਲੈਣ ਆਏ ਹੋ ਤੁਸੀਂ?
ਇਹ ਪਾਣੀ ਕਦੇ ਥੱਲੇ ਆਵੇ ਤਾਂ ਕਦੇ ਬਾਜ਼ਾਰ ਚ ਲਿਆਵੇ, ਇੱਥੇ ਮਿਲਦਾ ਹੀ ਨਹੀਂ।
ਇੱਥੇ ਪਾਣੀ ਹੈਗਾ?
ਹਾਂ, ਇੱਥੇ ਹੈਗਾ ਸੀ ਵੀ ਮਾੜਾ ਮੋਟਾ ਹੈਗਾ, ਜੇ ਜੇ ਨਿਕਲਦਾ, ਬੋਤਲ ਵੀ ਨਹੀਂ ਬਣਦੀ। ਪਾਣੀ ਦੀ ਬਹੁਤ ਸਮੱਸਿਆ ਹੈ, ਕਾਫੀ ਪਰੇਸ਼ਾਨ ਸਾਰੇ ਹੀ ਹੈਗੇ ਨੇ। ਵਿਚਾਰਾ ਕਿਤੇ ਜਾਂਦੇ ਬਾਜ਼ਾਰ ਪਾਣੀ ਲੈਣ, ਕਦੇ ਕਿੱਥੋਂ ਜਾਂਦੇ, ਕਿੱਥੋਂ ਲੈਣ ਜਾਂਦੇ। ਪਾਣੀ ਹੋਵੇ ਤਾਂ ਕੋਈ ਇੱਥੋਂ ਭਰਨਾ। ਪਾਣੀ ਦੇ ਪ੍ਰਬੰਧ ਹੋਣਾ ਚਾਹੀਦਾ ਪੂਰਾ। ਹੁਣ ਇਵੇਂ ਬੰਦੇ ਤਿਰਸੇ ਮਰ ਜਾਂਦੇ ਇਸ ਗੱਲ। ਵੱਡਾ ਹਸਪਤਾਲ ਵੱਡਾ ਹੈਗਾ ਹੈ ਤੇ ਪਾਣੀ ਦੀ ਤੇ ਨਾ ਹੀ ਕੋਈ ਨਹੀਂ। ਅੱਜ ਸਾਨੂੰ ਹੋ ਗਏ 8-9 ਦਿਨ ਦਾਖਲ ਨੂੰ, ਤੇ ਸਾਨੂੰ ਤਾਂ ਉਹਨਾਂ ਦੀ ਵੀ ਚੱਲੀ ਜਾਂਦਾ, ਪਹਿਲਾਂ ਵੀ ਹੋਣਾ ਹੈ, ਅਜੇ ਤੱਕ ਚੱਲੀ ਜਾਂਦੇ ਵੀ।
ਕਾਫੀ ਸਮੇਂ ਤੋਂ ਇਸ ਤਰ੍ਹਾਂ ਦੀ ਪਰੇਸ਼ਾਨੀ।
ਹਾਂ, ਕਾਫੀ ਸਮੇਂ ਹੋਣਾ ਚਾਹੀਦਾ। ਗਰੀਬ ਵਿਚਾਰੇ ਕਿਤੇ ਜਾਵਣ? ਉਹ ਖਰ ਕਿਵੇਂ ਦੁੱਖਾਂ ਦਾ ਮਾਰਾ ਪਿਆ। ਕੋਈ ਮਰੀਜ਼ ਤੇ ਬੰਦਾ ਹੁੰਦਾ, ਕਈ ਵਾਰ ਨਹੀਂ ਹੁੰਦਾ। ਉਹ ਮਰੀਜ਼ ਮਰ ਜਾਵੇ ਤਾਂ ਭੁੱਖ ਤਰੀਸਾ ਹੀ।
ਬੋਤਲ ਭਰੀ ਜਾਂਦੀ ਹੈ ਜੀ, ਤੇ ਜਿਹੜਾ ਪਾਣੀ ਹੈ, ਪਾਣੀ ਇੱਥੇ ਕੋਈ ਨਹੀਂ। ਜਿਹੜੇ ਆਪਣੇ ਹਸਪੀਟਲ ਦੇ ਵਿੱਚ ਨਾ ਤਾਂ ਕੋਈ ਡਾਕਟਰ ਸਾਹਿਬ ਕੋਈ ਇਹਨਾਂ ਨੂੰ ਖਿੱਚ ਕੇ ਗੱਲ ਕਹਿੰਦੇ ਆ, ਤੇ ਨਾ ਹੀ ਕੋਈ ਜਿਹੜੇ ਮੁਲਾਜ਼ਮ ਇੱਥੇ ਦੇ ਲੱਗੇ ਨਾ, ਉਹ ਕੋਈ ਗੱਲ ਕਹਿੰਦੇ ਆ ਜੀ। ਪਾਣੀ ਆਇਆ ਕੋਈ ਨਹੀਂ। ਪਾਣੀ ਆ ਵੇਖੋ ਜੀ, 5 ਮਿੰਟ ਮੈਂ ਬੋਤਲ ਲਾਈ ਰੱਖੀ ਆ, ਇਹਦੇ ਵਿੱਚ ਪਾਣੀ ਕੋਈ ਨਹੀਂ। ਮਰੀਜ਼ ਕੀ ਕਰਨ? ਮਰੀਜ਼ ਦੇ ਉੱਤੇ ਜਿਹੜਾ ਵਾਰਸ ਹੁੰਦਾ, ਉਹ ਵਿਚਾਰਾ ਜ਼ਿਆਦਾ ਪਰੇਸ਼ਾਨ, ਉਹ ਕਿੱਥੋਂ ਚੱਲ ਕੇ ਪਾਣੀ ਲੈ ਕੇ ਆਣ ਜੀ। ਅਸੀਂ ਤਾਂ ਇਹ ਕਹਿੰਦੇ ਵੀ ਪਾਣੀ ਸਾਨੂੰ ਮਿਲੇ, ਇੱਥੇ ਪਾਣੀ ਵੀ ਜ਼ਰੂਰ ਮਿਲੇ, ਇਹਦੀ ਦੇਖਭਾਲ। ਉਹਨਾਂ ਮਾਨ ਸਾਹਿਬ ਦਾ ਕਹਿੰਦਾ ਵੀ ਮੈਂ ਤਾਂ ਬਹੁਤ ਵੱਡੀ ਵੱਡੇ ਹਸਪੀਟਲ ਚਲਾ ਦਿੱਤੇ, ਹਸਪੀਟਲਾਂ ਮੇਰਾ ਬਹੁਤ ਕੰਮ ਚੱਲੀ ਜਾਂਦਾ। ਡਾਕਟਰ ਸਾਹਿਬ ਨਾਲ ਕਰੋ ਜਾਂ ਕੋਈ ਵੀ ਹੈ ਮੁਲਾਜ਼ਮ ਹੈ, ਉਹਦੇ ਨਾਲ ਗੱਲ ਕਰੋ। ਜੇ ਨਹੀਂ ਕਰਦਾ ਤਾਂ ਮੇਰੇ ਕੋਲ ਕੋਈ WhatsApp ਤੇ ਭੇਜੋ ਜਾਂ ਕੋਈ ਕੰਮ ਕਰੋ।
ਆ ਸਾਡੇ Fazilka ਦਾ ਆਹ ਹਾਲ ਹੈ ਜੀ, ਪਾਣੀ ਦਾ ਕੋਈ ਇੱਥੇ ਪ੍ਰਬੰਧ ਨਹੀਂ ਹੈ, ਉੱਪਰ ਵੀ ਨਹੀਂ ਹੈਗਾ ਜੀ, ਕਿਤੇ ਵੀ ਨਹੀਂ ਹੈਗਾ। ਉੱਪਰ ਜਾ ਕੇ ਅਸੀਂ ਤੁਹਾਨੂੰ ਦਿਖਾ ਦਨੇ, ਸਾਡੇ ਮੀਡੀਆ ਨਾਲ ਜਿਹੜੇ ਦੋਸਤ ਵੀਰ ਹੈਗੇ ਨੂੰ, ਉਹਨਾਂ ਵੀ ਜਾ ਕੇ ਵਿਖਾਣਾ ਵੀ ਸਾਡੀ ਦੇਖਭਾਲ ਤੁਸੀਂ ਕੀਤੀ ਕਰੋ।
ਜਮਾਂ ਹੀ ਬੰਦ ਪਏ ਆ।
ਕੋਈ ਜ਼ਿਆਦਾ ਜਾ ਕੇ ਸਰਕਾਰ ਨੂੰ ਖਬਰ ਲਾਓਗੇ ਤੇ ਸਰਕਾਰ ਆਪਣੀ ਕੋਈ ਦੇਖਭਾਲ ਇਹਨਾਂ ਮਰੀਜ਼ਾਂ ਦੀ ਕਰੇਗਾ, ਜਿਹੜੇ ਕੋਈ ਆਦਮੀ ਹੈ ਉਹਨਾਂ ਵੀ ਕਰੇਗਾ, ਜਿਹੜਾ ਕੋਈ ਵਿਚਾਰੇ ਜ਼ਖਮੀ ਹੋਏ ਹੋਏ। ਇਹ ਜਿਵੇਂ ਅੱਜ ਤੋਂ ਆਏ, ਇੱਥੇ ਵੀ ਕੋਈ ਨਹੀਂ। ਜਿਹੜਾ ਹਸਪੀਟਲ ਦੇ ਵਿੱਚ ਐਮਰਜੈਂਸੀ ਹੈਗੀ, ਉਹ ਭਰਨ ਆਇਆ, ਉੱਥੇ ਵੀ ਪਾਣੀ ਨਹੀਂ ਹੈਗਾ ਜੀ। ਐਮਰਜੈਂਸੀ ਦੇ ਵਿੱਚ ਹੁਣ ਇਸ ਟਾਈਮ ਮੈਂ ਖੜਾ ਜੀ, ਐਮਰਜੈਂਸੀ 'ਚ ਕੋਈ ਨਹੀਂ। ਹੁਣ ਬਾਹਰੋਂ ਜਾ ਕੇ ਲੈ ਕੇ ਆਣੇ ਆ, ਢਾਬੇ ਵਾਲੇ ਕੋਲ ਪੁੱਛਾਂਗੇ, ਉਹ 5 ਰੁਪਏ 10 ਰੁਪਏ ਬੋਤਲ ਲਾਉਂਦਾ ਹੈ, ਉਹਦੇ ਕੋਲ ਲੈ ਕੇ ਆਵਾਂਗੇ। ਬੜੀ ਪਰੇਸ਼ਾਨੀ, ਬਹੁਤ ਸਾਨੂੰ ਪਰੇਸ਼ਾਨੀ ਪਾਣੀ ਦੀ, ਬਹੁਤ ਹੀ ਪਰੇਸ਼ਾਨੀ ਹੈ। ਇੱਕ ਡਾਕਟਰ ਸਾਹਿਬ ਜਿਹੜੇ ਟਾਈਮ ਤੋਂ ਪਹਿਲੇ ਹੀ ਚਲੇ ਜਾਂਦੇ ਨੇ, ਉਹਨਾਂ ਦੀ ਪਰੇਸ਼ਾਨੀ ਹੈ ਜੀ। 2 ਵਜੇ ਤੋਂ ਪਹਿਲਾਂ ਚਲੇ ਜਾਂਦੇ ਨੇ, ਉਸ ਤੋਂ ਬਾਅਦ ਆਉਂਦੇ ਨਹੀਂ। ਮੈਨੂੰ ਅੱਜ 7 ਦਿਨ ਹੋ ਗਏ, ਮੈਨੂੰ 7 ਦਿਨਾਂ ਦੀ ਦਵਾਈ ਦਿੱਤੀ ਸੀ, ਮੇਰੇ ਘਰ ਦੇ ਐਡਮਿਟ ਸੀ, ਉਹਨਾਂ ਨੂੰ ਅਸੀਂ ਛੁੱਟੀ ਲੈ ਕੇ ਚਲੇ ਗਏ ਵੀ ਇੱਥੇ ਤਾਂ ਕੋਈ ਦੇਖਭਾਲ ਹੈ ਨਹੀਂ, ਵੀ ਚਲੋ ਹੋਰ ਨਹੀਂ ਤਾਂ ਪ੍ਰਾਈਵੇਟ ਕਰ ਲਵਾਂਗੇ। ਪ੍ਰਾਈਵੇਟ ਦੇ ਵਿੱਚ ਵੀ ਅਸੀਂ ਉੱਥੋਂ ਬਹੁਤ ਸਾਡਾ ਇਲਾਜ ਵਧੀਆ ਚੱਲ ਗਿਆ। ਅਸੀਂ ਹੁਣ ਦਵਾਈ ਲੈਣ ਆਏ ਹਾਂ ਇੱਥੋਂ, ਸਾਡੇ 7 ਦਿਨਾਂ ਤੋਂ ਸੁਣਾਈ ਕੋਈ ਨਹੀਂ ਹੋਈ, ਨਾ ਤਾਂ ਕੋਈ ਦਵਾਈ ਦਿੰਦਾ ਹੀ ਤੇ ਨਾ ਕੋਈ ਕਹਿ ਦਿੰਦੇ ਨੇ ਵੀ ਉਹਦੇ ਕੋਲ ਚਲੇ ਜਾਓ, ਉਹ ਫਲਾਣੇ ਡਾਕਟਰ ਕੋਲ ਚਲੇ ਜਾਓ, ਡਾਕਟਰ ਹੈਗਾ ਸਾਨੂੰ ਮਿਲਦਾ ਨਹੀਂ। ਕੋਈ ਕਹਿ ਦਿੰਦਾ ਜੀ ਉਹ ਹੈਗਾ ਕੋਈ ਕਿਹੜੇ ਦਾ, ਕੋਈ ਕਹਿ ਦਿੰਦਾ ਹੈ ਉਹ ਆਪਣੇ Fazilka ਦਾ ਫਲਾਣੀ ਥਾਂ ਤੋਂ ਉਹ ਡਾਕਟਰ ਆਉਂਦਾ ਜੀ। ਉਹ ਹੁਣ ਸਾਰੇ ਡਾਕਟਰ ਜਿਹੜੇ 4-5 ਡਾਕਟਰ ਹੈਗੇ ਨੇ, ਉਹ ਸਾਡੇ ਕੋਲ ਕੋਈ ਨਹੀਂ ਦੇਖਭਾਲ ਕਰਦੇ। ਮੰਗ ਕਰਨਾ ਵੀ ਆ ਜਿਹੜੀ ਸਹਾਇਤਾ ਹੈਗੀ, ਦੁਨੀਆਦਾਰੀ ਹੈਗੀ ਹੈ, ਜੋ ਵੀ ਵਿਚਾਰੇ ਜਿਹੜੇ ਵੀ ਮਰੀਜ਼ ਹੈਗੇ ਨੇ, ਇਹਨਾਂ ਨੂੰ ਪਾਣੀ ਮਿਲੇ, ਇਹਨਾਂ ਨੂੰ ਸੇਫਟੀ ਮਿਲੇ, ਇਹਨਾਂ ਨੂੰ ਪੂਰੀ ਤਰ੍ਹਾਂ ਦੇਖਭਾਲ ਕੀਤੀ ਜਾਵੇ। ਡਾਕਟਰ ਸਾਹਿਬ ਇੱਥੇ ਜ਼ਰੂਰ ਹੋਣ, ਡਾਕਟਰ ਸਾਹਿਬ ਦੇ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਨੇ ਹੈ ਵੀ ਜ਼ਰੂਰ ਹੋਣ ਤੇ ਪਾਣੀ ਦੀ ਸਾਨੂੰ ਸਮੱਸਿਆ ਜ਼ਿਆਦਾ। ਮੈਂ 5 ਮਿੰਟ ਬੋਤਲ ਲਾਈ ਰੱਖੀ ਆ ਪਾਣੀ ਦੇ ਉੱਤੇ।
ਪਾਣੀ ਦੀ ਪਰੇਸ਼ਾਨੀ ਪੁੱਛਣ ਆਈ। ਹੁਣ ਉਹ ਉਤਲੀ ਮੰਜ਼ਿਲ ਤੋਂ ਆਏ ਚੱਲ ਕੇ, ਨਾ ਉੱਤੇ ਪਾਣੀ ਹੈ ਨਾ ਥੱਲੇ ਹੈ। ਪਰੇਸ਼ਾਨੀ ਪਰੇਸ਼ਾਨੀ ਹੈ। ਹੁਣ ਥੱਲੋਂ ਭਰਨਾ, ਉਹ ਉਤਲੀ ਮੰਜ਼ਿਲ ਤੇ ਹੈਗੇ ਆ, ਉੱਥੇ ਦੋ ਤਿੰਨ ਲੱਗੇ, ਸਾਰੇ ਉਵੇਂ ਹੀ ਪਏ ਆ। ਪਰੇਸ਼ਾਨੀ ਹੈ ਹੁਣ, ਪਾਣੀ ਬਿਨਾਂ ਸਰਦਾ ਹੀ ਨਹੀਂ ਗਿਆ ਜੀ। ਤੁਸੀਂ ਆਪ ਵੇਖ ਲਓ, ਕਦੋਂ ਤੁਹਾਡੇ ਸਾਹਮਣੇ ਬੋਤਲ ਲਈ ਹੈ ਤੇ ਬੋਤਲ ਨਹੀਂ ਭਰੀ ਗਈ। ਵੇਖ ਲਓ, ਤੁਸੀਂ ਆਪ ਜਾਣੇ ਆ। ਅਸੀਂ ਤਾਂ ਇਹ ਮੰਗ ਕਰਨਾ ਚਾਹੁੰਦੇ ਹਾਂ ਵੀ ਇਹ ਪਾਣੀ ਦਾ ਇੰਤਜ਼ਾਮ ਹੋਣਾ ਚਾਹੀਦਾ ਪੂਰਾ ਜੀ।
ਪਾਣੀ ਹੈ ਹੀ ਨਹੀਂ ਜੀ, ਪਾਣੀ ਤਾਂ ਹੀ ਤਾਂ ਕਹਿੰਦੇ ਨੇ ਅਸੀਂ ਤਾਂ ਪਾਣੀ ਘੱਲੋ। ਉਹ ਮਾੜਾ ਮਾੜਾ ਬੋਤਲ ਨੂੰ ਭਰੀ ਤੇ ਇਹਨੂੰ ਤਾਂ ਮਿਲਣਾ ਹੀ ਨਹੀਂ। ਫਿਰ ਬਾਹਰੋਂ ਲਿਆਉਣੇ ਕਿਧਰ, ਹੋਰ ਕੀ ਕਰਾਂਗੇ?
ਉੱਪਰ ਵੀ ਇਹੀ ਹਾਲ ਹੈ ਸਾਰੇ?
ਹਾਂ ਜੀ, ਸਾਰੇ ਪਾਸੇ ਇਹੀ ਹਾਲ ਹੈ।
ਠੀਕ ਹੈ, ਕਿੰਨੇ ਕੁ ਸਮੇਂ ਤੋਂ ਇਸ ਤਰ੍ਹਾਂ ਪਾਣੀ ਨਹੀਂ ਆ ਰਿਹਾ?
ਇਹ ਤੜਕੇ ਦਾ ਇਸ ਤੋਂ ਵੇਖੀ ਜਾਂਦੇ ਜਿਉਂਦੇ ਆ, ਸਾਨੂੰ ਤਾਂ ਪਾਣੀ ਮਿਲ ਨਹੀਂ ਰਿਹਾ ਕਿਤੇ।